ਸਭ ਨੂੰ ਪ੍ਰਵਾਨ ਹੈ। ਸਾਨੂੰ ਕੋਲ ਤਾਂ ਹੋਰ ਜਿਹੜਾ ਹੈ, ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਜੋ ਹੁਕਮ ਕਰਨਗੇ ਅਸੀਂ ਉਹਨੂੰ ਮੰਨਾਂਗੇ।
ਪ੍ਰਕਾਸ਼ ਸਿੰਘ ਬਾਦਲ ਕਾ ਫਕਰੇ।
ਦੇਖੋ, ਸਾਰੀ ਜਦ ਉਹਨਾਂ ਨੇ ਜੋ ਉਹਨਾਂ ਨੇ ਫੈਸਲਾ ਕੀਤਾ ਹੈ, ਬੜਾ ਸੋਚ ਸਮਝ ਕੇ ਕੀਤਾ ਹੋਏਗਾ। ਹੁਣ ਮੈਂ ਤਾਂ ਇਸ ਦੇ ਬਾਰੇ, ਸੋ ਇਸ ਕਰਕੇ ਮੇਰੇ ਇਹਦੇ ਜੋ ਉਹਨਾਂ ਦੇ ਫੈਸਲੇ ਕੋਈ ਟਿੱਪਣੀ ਕਰਨੀ ਬਣਦੀ ਨਹੀਂ ਹੈਗੀ।
ਟਿੱਪਣੀ ਤੇ ਚਲੋ ਠੀਕ ਹੈ ਜੀ, ਜਿਹੜਾ ਉਹਨਾਂ ਨੇ ਕਿਹਾ, ਆਦੇਸ਼ ਦਿੱਤਾ ਕਿ ਵੀ ਰਲੇਵਾਂ ਕਰ ਲਿਆ ਜਾਏ, ਮਿਲ ਕੇ ਚੱਲਣਾ ਜਾਏ, ਉਹਦੇ ਉੱਤੇ?
ਜੋ ਉਹਨਾਂ ਦਾ ਹੁਕਮ ਹੈ, ਅਸੀਂ ਉਹਦੇ ਤੇ ਅ, ਪਹਿਰਾ ਦੇਵਾਂਗੇ।
ਸ਼ਰਨਜੀਤ ਜੀ ਢਿੱਲੋਂ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਅੱਜ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋ ਗਿਆ, ਜਿਹੜੀ ਬੜੀ ਜੇਰ ਚਿਰਾਂ ਤੋਂ ਲਟਕਦੀ ਆ ਰਹੀ ਸੀ, ਜਿਹੜੀ ਗੱਲ ਨਿਕਲ ਆ ਰਹੀ ਸੀ, ਬੇਅਦਬੀਆਂ ਦੇ ਕੇਸ ਸੀਗੇ, ਉਹ ਮਾਡੂ ਨੂੰ ਇਸ ਆਦੇਸ਼ ਤੋਂ ਬਾਅਦ ਠੱਲ ਜਿਹੀ ਪਈ ਲੱਗੇਗੀ।
ਦੇਖੋ, ਦਰਬਾਰ ਸਾਹਿਬ ਆ ਕੇ, ਸ੍ਰੀ ਹਰਿਮੰਦਰ ਸਾਹਿਬ ਆ ਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਕੋਈ ਵੀ ਇਨਸਾਨ ਜੋ ਸੱਚਾ ਸਿੱਖ ਆ, ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇੱਥੇ ਆ ਕੇ ਸਾਡਾ ਸਿਰ ਝੁਕਦਾ। ਇਹੀ ਇੱਕ ਸਥਾਨ ਆ ਜਿਹੜਾ ਬਖਸ਼ਣਹਾਰ ਆ। ਸੋ ਮੈਂ ਸਮਝਦਾ ਜੋ ਵੀ ਕੁਝ ਹੋਊਗਾ, ਪਰਮਾਤਮਾ ਆਪਣੇ ਆਪ ਕਰਵਾਉਣਗੇ। ਜੋ ਆਦੇਸ਼ ਸਿੰਘ ਸਾਹਿਬ ਨੇ ਦਿੱਤੇ ਨੇ, ਉਹਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਸਿੰਘ ਸਾਹਿਬ ਨੇ ਕਿਹਾ ਕਿ ਛੇ ਮਹੀਨੇ ਲਈ, ਛੇ ਮਹੀਨੇ ਦੇ ਵਿੱਚ ਵਿੱਚ ਨਵੀਂ ਮੈਂਬਰਸ਼ਿਪ ਔਰ ਨਵੇਂ ਉੱਪਰ, ਅਹ, ਜਿਹੜਾ ਇਹਨਾਂ ਦਾ ਅਸਤੀਫਾ ਉਹ ਵੀ ਪ੍ਰਵਾਨ ਕਰ ਲਿਆ ਜਾਏ ਤੇ ਨਵੀਂ ਭਰਤੀ ਕੀਤੀ ਜਾਏ।
ਅਸੀਂ ਭਰਤੀ ਕਰਾਂਗੇ ਜੀ। ਨਵਾਂ ਪ੍ਰਧਾਨ, ਡੈਲੀਗੇਟ ਜਿਹੜੇ ਚੋਣ ਬਣਨਗੇ, ਉਹ ਡੈਲੀਗੇਟ ਨਵਾਂ ਪ੍ਰਧਾਨ ਬਣਾਉਣਗੇ। ਉਹ ਪ੍ਰਕਿਰਿਆ ਅਸੀਂ ਆਦੇਸ਼ ਮੰਨਾਂਗੇ ਇਹਨਾਂ ਦਾ।
ਹੂੰ ਹੂੰ ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਬਾਦਲ ਅਤੇ ਵਜ਼ਾਰਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਸੁਣਾਏ ਗਏ, ਜੋ ਸਜ਼ਾ ਸੁਣਾਈ ਗਈ ਹੈ, ਉਸ ਤੋਂ ਬਾਅਦ ਹੁਣ ਨਵੀਂ ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ ਕਿ ਇਹ ਵੀ ਆਦੇਸ਼ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਵਿੱਚ ਨਵੀਂ ਪ੍ਰਕ- ਅ, ਨਵੀਂ ਭਰਤੀ ਕੀਤੀ ਜਾਵੇ ਔਰ ਇਸ ਨੂੰ ਪਾਰਦਰਸ਼ੀ ਰੱਖਿਆ ਜਾਵੇ, ਨਾਲ ਆਧਾਰ ਕਾਰਡ ਵਗੈਰਾ ਲਗਾਏ ਜਾਣ ਤਾਂ ਉਹਨਾਂ ਦੀ ਭਰਤੀ ਕੀਤੀ ਜਾਵੇ ਤੇ ਪ੍ਰਧਾਨ ਜਿਹੜਾ ਰਹਿ ਚੁੱਕੇ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਏ ਤੇ ਨਵਾਂ ਪ੍ਰਧਾਨ ਚੁਣਿਆ ਜਾਏ।
ਸਭ ਨੂੰ ਪ੍ਰਵਾਨ ਹੈ। ਸਾਨੂੰ ਕੋਲ ਤਾਂ ਹੋਰ ਜਿਹੜਾ ਹੈ, ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਜੋ ਹੁਕਮ ਕਰਨਗੇ ਅਸੀਂ ਉਹਨੂੰ ਮੰਨਾਂਗੇ।
ਪ੍ਰਕਾਸ਼ ਸਿੰਘ ਬਾਦਲ ਕਾ ਫਕਰੇ।
ਦੇਖੋ, ਸਾਰੀ ਜਦ ਉਹਨਾਂ ਨੇ ਜੋ ਉਹਨਾਂ ਨੇ ਫੈਸਲਾ ਕੀਤਾ ਹੈ, ਬੜਾ ਸੋਚ ਸਮਝ ਕੇ ਕੀਤਾ ਹੋਏਗਾ। ਹੁਣ ਮੈਂ ਤਾਂ ਇਸ ਦੇ ਬਾਰੇ, ਸੋ ਇਸ ਕਰਕੇ ਮੇਰੇ ਇਹਦੇ ਜੋ ਉਹਨਾਂ ਦੇ ਫੈਸਲੇ ਕੋਈ ਟਿੱਪਣੀ ਕਰਨੀ ਬਣਦੀ ਨਹੀਂ ਹੈਗੀ।
ਟਿੱਪਣੀ ਤੇ ਚਲੋ ਠੀਕ ਹੈ ਜੀ, ਜਿਹੜਾ ਉਹਨਾਂ ਨੇ ਕਿਹਾ, ਆਦੇਸ਼ ਦਿੱਤਾ ਕਿ ਵੀ ਰਲੇਵਾਂ ਕਰ ਲਿਆ ਜਾਏ, ਮਿਲ ਕੇ ਚੱਲਣਾ ਜਾਏ, ਉਹਦੇ ਉੱਤੇ?
ਜੋ ਉਹਨਾਂ ਦਾ ਹੁਕਮ ਹੈ, ਅਸੀਂ ਉਹਦੇ ਤੇ ਅ, ਪਹਿਰਾ ਦੇਵਾਂਗੇ।
ਸ਼ਰਨਜੀਤ ਜੀ ਢਿੱਲੋਂ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਅੱਜ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋ ਗਿਆ, ਜਿਹੜੀ ਬੜੀ ਜੇਰ ਚਿਰਾਂ ਤੋਂ ਲਟਕਦੀ ਆ ਰਹੀ ਸੀ, ਜਿਹੜੀ ਗੱਲ ਨਿਕਲ ਆ ਰਹੀ ਸੀ, ਬੇਅਦਬੀਆਂ ਦੇ ਕੇਸ ਸੀਗੇ, ਉਹ ਮਾਡੂ ਨੂੰ ਇਸ ਆਦੇਸ਼ ਤੋਂ ਬਾਅਦ ਠੱਲ ਜਿਹੀ ਪਈ ਲੱਗੇਗੀ।
ਦੇਖੋ, ਦਰਬਾਰ ਸਾਹਿਬ ਆ ਕੇ, ਸ੍ਰੀ ਹਰਿਮੰਦਰ ਸਾਹਿਬ ਆ ਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਕੋਈ ਵੀ ਇਨਸਾਨ ਜੋ ਸੱਚਾ ਸਿੱਖ ਆ, ਉੱਥੇ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਹੂੰ ਹੂੰ
ਇੱਥੇ ਆ ਕੇ ਸਾਡਾ ਸਿਰ ਝੁਕਦਾ। ਇਹੀ ਇੱਕ ਸਥਾਨ ਆ ਜਿਹੜਾ ਬਖਸ਼ਣਹਾਰ ਆ। ਸੋ ਮੈਂ ਸਮਝਦਾ ਜੋ ਵੀ ਕੁਝ ਹੋਊਗਾ, ਪਰਮਾਤਮਾ ਆਪਣੇ ਆਪ ਕਰਵਾਉਣਗੇ। ਜੋ ਆਦੇਸ਼ ਸਿੰਘ ਸਾਹਿਬ ਨੇ ਦਿੱਤੇ ਨੇ, ਉਹਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਸਿੰਘ ਸਾਹਿਬ ਨੇ ਕਿਹਾ ਕਿ ਛੇ ਮਹੀਨੇ ਲਈ, ਛੇ ਮਹੀਨੇ ਦੇ ਵਿੱਚ ਵਿੱਚ ਨਵੀਂ ਮੈਂਬਰਸ਼ਿਪ ਔਰ ਨਵੇਂ ਜਿਹੜਾ ਇਹਨਾਂ ਦਾ ਅਸਤੀਫਾ ਉਹ ਵੀ ਪ੍ਰਵਾਨ ਕਰ ਲਿਆ ਜਾਏ ਤੇ ਨਵੀਂ ਭਰਤੀ ਕੀਤੀ ਜਾਏ।
ਅਸੀਂ ਭਰਤੀ ਕਰਾਂਗੇ ਜੀ। ਨਵਾਂ ਪ੍ਰਧਾਨ ਡੈਲੀਗੇਟ ਜਿਹੜੇ ਚੋਣ ਬਣਨਗੇ, ਉਹ ਡੈਲੀਗੇਟ ਨਵਾਂ ਪ੍ਰਧਾਨ ਬਣਾਉਣਗੇ। ਉਹ ਪ੍ਰਕਿਰਿਆ ਅਸੀਂ ਆਦੇਸ਼ ਮੰਨਾਂਗੇ ਇਹਨਾਂ ਦਾ।
ਹੂੰ ਹੂੰ ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਬਾਦਲ ਅਤੇ ਵਜ਼ਾਰਤ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਆਦੇਸ਼ ਸੁਣਾਏ ਗਏ, ਜੋ ਸਜ਼ਾ ਸੁਣਾਈ ਗਈ ਹੈ, ਉਸ ਤੋਂ ਬਾਅਦ ਹੁਣ ਨਵੀਂ ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ ਕਿ ਇਹ ਵੀ ਆਦੇਸ਼ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਵਿੱਚ ਨਵੀਂ ਨਵੀਂ ਭਰਤੀ ਕੀਤੀ ਜਾਵੇ ਔਰ ਇਸ ਨੂੰ ਪਾਰਦਰਸ਼ੀ ਰੱਖਿਆ ਜਾਵੇ, ਨਾਲ ਆਧਾਰ ਕਾਰਡ ਵਗੈਰਾ ਲਗਾਏ ਜਾਣ ਤਾਂ ਉਹਨਾਂ ਦੀ ਭਰਤੀ ਕੀਤੀ ਜਾਵੇ ਤੇ ਪ੍ਰਧਾਨ ਜਿਹੜਾ ਰਹਿ ਚੁੱਕੇ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਏ ਤੇ ਨਵਾਂ ਪ੍ਰਧਾਨ ਚੁਣਿਆ ਜਾਏ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।